ਥਾਣੇ ਦੇ ਚੌਂਕ ਦਾ ਜਿਹੜਾ ਇੱਥੇ ਆਪਾਂ ਨਾਕਾ ਲਾਇਆ ਹੋਇਆ ਤੇ ਅਵੇਅਰਨੈਸ ਜਿਹੜੀ ਆ ਕਰ ਰਹੇ ਆ, ਕੀ ਇਹਦੇ ਬਾਰੇ ਕਹਿਣਾ ਚਾਹੁੰਦੇ ਹੋ?
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਕੁਮਾਰ ਮਲਕ ਆਈਪੀਐਸ, ਜਿਨ੍ਹਾਂ ਦੇ ਸਖਤ ਦਿਸ਼ਾ ਨਿਰਦੇਸ਼ਨ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਤਾਂ ਉਹਨੂੰ ਬਿਲਕੁਲ ਨਾ ਬਖਸ਼ਿਆ ਜਾਵੇ। ਲੇਕਿਨ ਇਸ ਦੇ ਨਾਲ ਨਾਲ ਲੋਕਾਂ ਨੂੰ ਜਿਹੜਾ ਵਾ ਉਹ ਟ੍ਰੈਫਿਕ ਨਿਯਮਾਂ ਤੋਂ ਅਵੇਅਰ ਵੀ ਕੀਤਾ ਜਾਵੇ। ਅੱਜ ਅਸੀਂ ਰੋਡ ਸੇਫਟੀ ਦੇ ਨਾਲ ਜਿਹੜੇ ਵਰਕਰ ਨੇ, ਉਹਨਾਂ ਦੇ ਨਾਲ ਜਿਹੜਾ ਅਸੀਂ ਪਬਲਿਕ ਨੂੰ ਟ੍ਰੈਫਿਕ ਨਿਯਮਾਂ ਦੇ ਤੋਂ ਅਵੇਅਰ ਵੀ ਕਰ ਰਹੇ ਹਾਂ ਤੇ ਇਸ ਦੇ ਨਾਲ ਨਾਲ ਮਤਲਬ ਕਿ ਹੁਸ਼ਿਆਰਪੁਰ ਦੇ ਵਸਨੀਕਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਟ੍ਰੈਫਿਕ ਨਿਯਮਾਂ ਦੀ ਜਿਹੜੀ ਆ ਉਹ ਉਲੰਘਣਾ ਨਾ ਕਰੋ, ਸੀਟ ਬੈਲਟ ਲਾ ਕੇ ਰੱਖੋ, ਹੈਲਮਟ ਪਹਿਨੋ ਤੇ ਬਿਨਾਂ ਮਰਗਾਟ, ਬਿਨਾਂ ਨੰਬਰ ਪਲੇਟਾਂ ਤੋਂ ਦੋ ਪਹੀਆ ਵਾਹਨ ਦੇ ਉੱਤੇ ਸਫ਼ਰ ਨਾ ਕਰੋ, ਗੱਡੀਆਂ ਨੂੰ ਕਾਲੀਆਂ ਫਿਲਮਾਂ ਨਾ ਲਗਾਓ ਤੇ ਆਪਣੀ ਤੇ ਆਪਣੇ ਪਰਿਵਾਰ ਦੀ ਸਿਹਤ ਦਾ ਖਿਆਲ ਰੱਖੋ ਤੇ ਇਸ ਦੇ ਨਾਲ ਨਾਲ ਦੂਜਿਆਂ ਦਾ ਵੀ ਆਪਣਾ ਸਿਹਤ ਦਾ ਖਿਆਲ ਰੱਖੋ ਤਾਂ ਕਿ ਤੁਹਾਡੀ ਜਰਾ ਜਿੰਨੀ ਅਣਗਹਿਲੀ ਦੇ ਨਾਲ ਕੋਈ ਵੀ ਮਿਸਹੈਪਨਿੰਗ ਹੋ ਸਕਦੀ ਆ ਕਿ ਤੁਸੀਂ ਕਾਰ ਦੇ ਵਿੱਚ ਆਪਣੀ ਸੀਟ ਬੈਲਟ ਲਗਾ ਕੇ ਰੱਖੋ ਤੇ ਸੁਰੱਖਿਅਤ ਰਹੋ ਤੇ ਸੁਰੱਖਿਅਤ ਚੱਲੋ।
ਸਰ, ਅਵੇਅਰਨੈਸ ਤਾਂ ਆਪਾਂ ਕਰ ਰਹੇ ਹਾਂ, ਇੱਕ ਆਪਾਂ ਦੇਖਿਆ ਗੱਡੀ ਰੁਕੀ ਪਈ ਹੈ, ਕਿ ਚਲਾਨ ਵੀ ਆਪਾਂ ਕਰ ਰਹੇ ਨਾਲ ਨਾਲ ਜਿਹੜੇ ਕੋਈ?
ਅਵੇਅਰਨੈਸ ਦੇ ਨਾਲ ਨਾਲ ਚਲਾਨ ਅਸੀਂ ਤਾਂ ਕਰਦੇ ਹਾਂ ਜੇ ਕਿਸੇ ਕੋਲ ਬਿਲਕੁਲ ਡਾਕੂਮੈਂਟ ਵਗੈਰਾ, ਬਿਲਕੁਲ ਉਹਨੇ ਡਾਕੂਮੈਂਟ ਨਹੀਂ ਹੈਗੇ, ਟ੍ਰੈਫਿਕ ਨਿਯਮਾਂ ਦੀ ਬਹੁਤ ਜ਼ਿਆਦਾ ਉਲੰਘਣਾ ਕੀਤੀ, ਫਿਰ ਕਰੀਦਾ। ਅਦਰਵਾਈਜ਼ ਅੱਜ ਅਸੀਂ ਅਵੇਅਰਨੈਸ ਦੇ ਨਾਲ ਨਾਲ ਚਲਾਨ ਵੀ ਕਰਦੇ ਹਾਂ।
ਸਰ, ਅਕਸਰ ਦੇਖਣ ਨੂੰ ਮਿਲਦਾ ਭਾਰ ਵਾਲੀਆਂ ਗੱਡੀਆਂ ਵਿੱਚ ਸਵਾਰੀਆਂ ਤੇ ਸਵਾਰੀਆਂ ਵਾਲੀਆਂ ਗੱਡੀਆਂ ਵਿੱਚ ਜਿਹੜਾ ਜਿੱਦਾਂ ਆਪਾਂ ਆਟੋ ਵਗੈਰਾ ਦੇਖਦੇ ਹਾਂ, ਉਹਦੇ ਵਿੱਚ ਭਾਰ ਲੱਦਿਆ ਹੁੰਦਾ।
ਇਹ ਜਿਹੜੀਆਂ ਭਾਰ ਵਾਲੀਆਂ ਗੱਡੀਆਂ ਦੇ ਵਿੱਚ ਜਿਹੜੇ ਆ ਉਹ ਸਵਾਰੀਆਂ ਲੱਦੀਆਂ ਹੁੰਦੀਆਂ ਤੇ ਅਸੀਂ ਉਹਨਾਂ ਦੇ ਜਿਹੜੇ ਆ ਉਹ ਜੋ ਉਹਨਾਂ ਦਾ ਕਾਨੂੰਨੀ ਤੌਰ ਤੇ ਬਣਦਾ ਚਲਾਨ ਕਮਰਸ਼ੀਅਲ ਦਾ, ਉਹਨਾਂ ਦਾ ਚਲਾਨ ਕਰੀਦਾ ਹੈਗਾ ਤੇ ਉਹਨਾਂ ਨੂੰ ਅਵੇਅਰ ਵੀ ਕਰੀਦਾ ਵੀ ਅੱਗੇ ਤੋਂ ਜਿਹੜੀਆਂ ਇਹ ਹੈਗੀਆਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਇਸ ਤਰ੍ਹਾਂ ਨਹੀਂ ਕਰਨੀ।
ਸਰ, ਇੱਕ ਆਹ ਜਿਹੜੀ ਗੱਡੀ ਰੁਕੀ ਹੋਈ ਹੈ, ਇਹਦਾ ਕੀ ਮਾਮਲਾ ਜੀ?
ਇਹ ਗੱਡੀ ਲੈ ਕੇ ਨਵੀਂ ਆਏ ਨੇ, ਅਜੇ ਇਹਨਾਂ ਗੱਡੀ ਨੂੰ ਨੰਬਰ ਨਹੀਂ ਲੱਗਿਆ ਹੋਇਆ ਤੇ ਗੱਡੀ ਦੇ ਉੱਤੇ ਆਪਣਾ ਮੱਥਾ ਟੇਕਣ ਜਾ ਰਹੇ ਆ ਕਿਤੇ, ਤੇ ਇਹਨਾਂ ਨੂੰ ਅੱਜ ਅਸੀਂ ਅਵੇਅਰ ਕਰਕੇ ਛੱਡ ਦੇਣਾ ਕਿ ਤੁਸੀਂ ਅੱਗੇ ਤੋਂ ਜਿਹੜਾ ਇਸ ਤਰ੍ਹਾਂ ਦੀ ਗਲਤੀ ਜਿਹੜੀ ਆ ਉਹ ਨਹੀਂ ਕਰਨੀ ਹੈਗੀ।
ਹੈਲਮਟ ਲਗਾਇਆ, ਬਹੁਤ ਵਧੀਆ ਆ ਔਰ ਵਧੀਆ ਕੰਪਨੀ ਦਾ ਤੁਸੀਂ ਹੈਲਮਟ ਲਗਾਇਆ। ਕੀ ਮਹਿਸੂਸ ਕਰਦੇ ਹੋ ਇਹ ਲਾ ਕੇ ਹੈਲਮਟ ਦੇ? ਕੀ ਅਸੀਂ ਪਬਲਿਕ ਨੂੰ ਆਪਾਂ ਕੀ ਕਹਿਣਾ ਚਾਹੁੰਦੇ ਹਾਂ ਅਸੀਂ?
ਇਹ ਤਾਂ ਭਾਈ ਆਪਣੀ ਸੇਫਟੀ ਹੈ ਜੀ, ਤੇ ਆਪਾਂ ਆਪਣੀ ਸੇਫਟੀ ਆਪੇ ਰੱਖਣੀ ਹੈ ਜੀ। ਬਾਕੀ ਜਿਹੜੇ ਲੰਡੇ ਮੁੱਠ ਲਗਾ ਕੇ ਘੁੰਮਦੇ, ਨਾ ਘੁੰਮੋ ਤੇ ਬਾਕੀ ਆਪਣੇ ਡਾਕੂਮੈਂਟ ਪੂਰੇ ਰੱਖੋ ਤੇ ਬਾਕੀ ਪੰਜਾਬ ਪੁਲਿਸ ਬਹੁਤ ਵਧੀਆ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਆ?
ਹਾਂਜੀ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਆ?
ਨੌਜਵਾਨ ਪੀੜ੍ਹੀ ਨੂੰ ਇਹੀ ਕਹਿੰਦੇ ਜੀ, ਆਪਣੀ ਸੇਫਟੀ ਆਪਣੇ ਹੱਥ ਆ ਜੀ। ਹਾਂਜੀ।
ਤੇ ਹੈਲਮਟ ਪਾ ਕੇ ਰੱਖਣ ਜੀ ਕਿ ਲਾ?
ਹੈਲਮਟ ਪਾ ਕੇ ਰੱਖਣਾ ਚਾਹੀਦਾ ਜੀ।
ਸਾਰੇ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਕਹੋ ਵੀ ਹੈਲਮਟ ਜ਼ਰੂਰ ਪਾ। ਸੜਕ ਸੁਰੱਖਿਆ, ਜੇ ਸਰ ਸਲਾਮਤ तो घर सलामत। ठीक है जी, ठीक है, बहुत बहुत मेहरबानी आपकी, आपने हेलमेट डाला। Thank you sir.